ਖਰੀਦ ਰੋਗਰ ਹੋਰ ਲੋਕਾਂ ਦੇ ਕਿਹੜਾ ਮਨਾਂ ਦੇ ਵਿੱਚ ਭਾਵਨਾ ਸੀ ਕਿ ਇਨਸਾਫ ਕਦੋਂ ਮਿਲੂ ਤੁਸੀਂ ਤੁਸੀਂ ਉੱਚੀ ਬੋਲਿਓ ਜੀ ਅੱਜ ਜਿਹੜਾ ਹੈਗਾ ਫਾਈਨਲੀ ਜੱਜ ਸਾਹਿਬ ਨੇ 364 ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ 201 ਕਿਹੜਾ ਹੈਗਾ ਵਾ ਕਿਉਂਕਿ ਇਹਨੇ ਟੈਂਪਰ ਕੀਤਾ ਹੈਗਾ ਉਹਦੇ ਕਰਕੇ 5 ਸਾਲ ਦੀ ਸਜ਼ਾ ਔਰ 302 ਥੱਲੇ ਜਿਹੜਾ ਮਰਡਰ ਕੀਤਾ ਹੈ ਉਹਦੇ ਵਾਸਤੇ ਡੈਥ ਸੈਂਟੈਂਸ ਦਾ ਆਰਡਰ ਕੀਤਾ ਇੱਕ ਬੜਾ ਰੀਵਿਸਟ ਹੋਦਾ ਰੇਅਰ ਕੇਸ ਹੈ ਅੱਜ ਕਿਉਂਕਿ ਸੋਸਾਇਟੀ ਦੀਆਂ ਭਾਵਨਾਵਾਂ ਸੀਗੀਆਂ ਹਰ ਇੱਕ ਮਾਂ ਦੀ ਭਾਵਨਾ ਸੀ ਹਰ ਪਰਿਵਾਰ ਦਾ ਭਾਵਨਾ ਸੀਗੀ ਉਹਦੇ ਕਰਕੇ ਸੈਂਟੈਂਸ ਟੂ ਡੈਥ ਕੀਤਾ ਬਾਏ ਹੈਂਗਿੰਗ ਜਦ ਤੱਕ ਡੈਥ ਨਹੀਂ ਹੁੰਦੀ ਇਹ ਆਰਡਰ ਜਿਹੜਾ ਹੈਗਾ ਬੜਾ ਫਾਰਕ੍ਰਾਈਟ ਹੈ ਦੇ ਇਮਪੈਕਟ ਹੈਗੇ ਸੋਸਾਇਟੀ ਦੇ ਉੱਤੇ ਸੋਸਾਇਟੀ ਦੇ ਵਿੱਚ ਜਿਹੜਾ ਮੈਸੇਜ ਬੜਾ ਕਲੀਅਰ ਗਿਆ ਹੈ ਕਿ ਇਨਸਾਫ ਜਿਹੜਾ ਹੈਗਾ ਜ਼ੋਰ ਹੁੰਦਾ ਹੈ ਔਰ ਜਿਹੜੇ ਬੰਦੇ ਕੋਈ ਵੀ ਗਲਤ ਕਦਮ ਚੱਕਦੇ ਆ ਦੋਨੋਂ ਜਿਹੜਾ ਹੈਗਾ ਅਦਾਲਤਾਂ ਵਿੱਚ ਸਾਫ਼ ਦੁਰਮਿਲੂਗਾ ਅੱਜ ਪਰਿਵਾਰ ਆ ਮੇਰੇ ਬੱਚਿਆਂ ਕੋਲੇ ਸਾਰੇ ਸਾਰੇ ਸਾਰਾ ਪਰਿਵਾਰ ਹੈਗਾ ਇੱਥੇ ਬੈਠਾ ਆ ਆਜੋ ਬਾਹਰ ਆਜੋ ਬਾਤ ਚੱਲ ਜੂ ਆਹਰ ਆਜੋ ਜੀ ਬਾਤ